ਤੋਂ ਹੁਣ ਤੁਹਾਨੂੰ ਵਿਖਾਉਣ ਲੱਗੇ ਆ। ਅੱਜ ਅਸੀਂ ਪਹੁੰਚੇ ਆ ਬਾਈ ਕੁਲਦੀਪ ਕੋਲੇ, ਪਿੰਡ ਮੋਰਾਂਵਾਲੀ। ਵੇਖ ਸਕਦੇ ਹੋ ਸੱਜਣੋ ਪਰਸਨੈਲਿਟੀ ਝੋਟੀ ਦੀ। ਹੈ ਤਾਂ ਪੂਰੀ ਗੱਲਬਾਤ ਆ ਸੱਜਣੋ, ਇਹਦੇ ਕਰਕੇ ਡਾਊਨ ਪੈ ਗਈ ਸੀ, ਸਿੰਗ ਬਹੁਤ ਖੁੱਬੇ ਪਏ ਆ, ਝੋਟੀ ਹੈਗੀ ਪੂਰੀ ਗੱਲਬਾਤ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਅਪਡੇਟ ਵਿਖਾਵਾਂਗੇ ਸਾਰੀ। ਠੀਕ ਹੈ ਜੀ, ਧੰਨਵਾਦ, thank you so much. Video ਨਾਲ ਜੁੜੇ ਰਹੋ ਐਂਡ ਤੱਕ। ਦੋਸਤੋ, ਵੀਡੀਓ ਹੁਣ ਤੁਸੀਂ ਵੇਖ ਸਕਦੇ ਹੋ, ਸਿੰਗ ਦੀ ਪੂਰੀ ਪਰਸਨੈਲਿਟੀ ਬਣ ਗਈ ਆ। ਤੁਸੀਂ ਵੇਖ ਸਕਦੇ ਹੋ ਉਂਗਲ ਪੈਂਦੀ ਹੋ ਗਈ ਜੀ ਥੱਲੇ, ਇਹ ਕੀੜੇ ਪੈਣ ਵਾਲਾ ਸਿਸਟਮ ਬਣਾਇਆ, ਬਸ ਲੱਗੇ ਪਏ ਸੀ ਸਿੰਗ। ਤੇ ਇੱਧਰਲਾ ਸਿੰਗ ਤੁਸੀਂ ਵੇਖ ਸਕਦੇ ਹੋ ਇੰਨਾ ਖੁੱਭਿਆ ਪਿਆ, ਪਰਲਾ ਸਿੰਗ ਵੀ ਤੁਹਾਨੂੰ ਬਣਾ ਕੇ ਵਿਖਾਵਾਂਗੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਨੀਲੀ ਰਾਵੀ ਦੀ ਝੋਟੀ, ਪੂਰੀ ਗੱਲਬਾਤ ਆ ਜੀ। ਚੱਲ ਠੀਕ ਹੈ ਜੀ, ਧੰਨਵਾਦ, thank you so much. ਜਦੋਂ ਇਸ ਤਰ੍ਹਾਂ ਹੋ ਗਿਆ ਸੀ ਕੰਮ, ਕੀੜੇ ਪੈਣ ਵਾਲਾ ਸਿਸਟਮ ਹੋਇਆ ਪਿਆ ਸੀ। ਬਾਕੀ ਬਾਈ ਕੁਲਦੀਪ ਬਾਈ ਦੱਸੂਗਾ ਕਿਵੇਂ ਲੱਗੀ ਗੱਲਬਾਤ, ਪਰਸਨੈਲਿਟੀ ਪੂਰੀ ਘੈਂਟ ਬਣ ਗਈ ਹੈ ਝੋਟੀ ਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ ਜੀ।
ਹੋਰ ਠੀਕ ਠਾਕ?
ਵਧੀਆ ਵਧੀਆ ਬਾਈ।
ਕਿਵੇਂ ਲੱਗੀ ਗੱਲਬਾਤ?
ਮੈਂ ਕਹਿੰਦਾ ਬਾਈ ਪੂਰੀ ਗੱਲਬਾਤ ਆ।
ਸੈੱਟ ਆ?
ਹਾਂ।
ਤੰਗ ਤੁੰਗ ਤਾਂ ਨਹੀਂ ਕਰਦੇ ਆਪਾਂ ਜਾਨਵਰ ਨੂੰ?
ਜਮਾ ਜਮਾ, ਮੈਂ ਕਹਿੰਦਾ ਆਰਾਮ ਨਾਲ ਖੜੀ ਜਮਾਂ ਲੱਗੇ ਆ ਬਾਈ।
ਹਾਂਜੀ।